ਜੀ ਮੇਰਾ ਭਰਾ ਨਾ ਆਪਣੇ ਪਿੰਡ ਵਿੱਚ ਦੀ ਲੰਘਿਆ ਜਾਂਦਾ ਸੀ, ਆਹ ਮੋੜ ਤੇ ਇਹਦਾ ਐਕਸੀਡੈਂਟ ਹੋ ਗਿਆ, ਵਿਚਾਰੇ ਦੀ ਲੱਤ ਟੁੱਟ ਗਈ।
ਅੱਛਾ, ਕੱਲੀ ਲੱਤ ਹੀ ਟੁੱਟੀ ਐ? ਓਏ ਇਹ ਮਰਿਆ ਨਹੀਂ ਮੇਰਾ ਸਾਲਾ।
ਭੈਣੇ, ਕਿਤੇ ਇਹਨੂੰ ਆਪਣੇ ਤੇ ਸ਼ੱਕ ਤਾਂ ਨਹੀਂ ਹੋ ਗਿਆ?
ਸ਼ੱਕ ਤਾਂ ਹੋਣੀ, ਲੱਤ ਸਹੀ ਥੱਲੇ ਲਾ ਲਾ। ਜੀ ਤੁਸੀਂ ਕਿਉਂ ਮੁੰਡੇ ਨੂੰ ਪੁੱਠਾ ਸਿੱਧਾ ਬੋਲੀ ਜਾਂਦੇ ਹੋ? ਉਹ ਤੋਂ ਜਰ ਤੋਂ ਖੜਾ ਹੋਣੀ ਜਾਂਦਾ ਇੱਕ ਲੱਤ ਤੇ। ਡਾਕਟਰ ਨੇ ਕਿਹਾ ਇਹਨੂੰ ਵੱਧ ਤੋਂ ਵੱਧ ਖੋਆ ਮਾਰ ਕੇ ਦਿਓ, ਫੇਰ ਇਹਦੀ ਲੱਤ ਛੇਤੀ ਠੀਕ ਹੋਊਗੀ। ਤੁਸੀਂ ਖੋਆ ਮਾਰਨ ਦੀ ਤਿਆਰੀ ਕਰੋ ਜੀ।
ਓ ਖੋਇਆ ਤਾਂ ਅਸੀਂ ਕਦੇ ਆਪ ਨਹੀਂ ਖਾਦਾ। ਅੱਛਾ, ਇਹ ਚਾਵਲ ਹੁਣ ਖੋਆ ਮਾਰ ਕੇ ਦੇਵਾਂਗੇ? ਮੇਰੇ ਤੋਂ ਨਹੀਂ ਹੁੰਦਾ ਸਿਆਪਾ, ਆਪੇ ਕਰ ਲੋ।
ਦੁੱਧ ਅਜੇ ਵੀ ਥੋੜਾ ਐ ਕਰਦੀ ਆ, ਜਿਹੜਾ ਚਾਹ ਬਣਾਉਣ ਵਾਸਤੇ ਜਾ ਕੇ ਦੁੱਧ ਰੱਖਿਆ ਉਹ ਇਹਦੇ ਵਿੱਚ ਪਾ ਦਿੰਨੀ ਆ ਲਿਆ ਕੇ। ਇੱਕ ਦਿਨ ਚਾਹ ਪੀਣ ਨੂੰ ਰਹਿਣ ਦਾਂਗੇ, ਕਿਤੇ ਨਹੀਂ ਮਰਨ ਲੱਗੇ।
ਉਹ ਚਾਹ ਬਣਾਉਣ ਵਾਸਤੇ ਜਿਹੜਾ ਫਰਿੱਜ 'ਚ ਦੁੱਧ ਪਿਆ ਸੀ, ਉਹ ਕਿੱਥੇ ਰੱਖਤਾ?
ਜੀ ਉਹ ਤਾਂ ਮੈਂ ਖੋਏ 'ਚ ਪਾਤਾ, ਦੁੱਧ ਘਟ ਗਿਆ ਸੀ ਨਾ।
ਹਟ ਜਾਓ ਤੁਹਾਡੀ ਭੈਣ ਦੀ ਤੁਹਾਡੀ ਦੀ।
ਭੱਜ ਲਾ ਵੀਰੇ, ਆ ਗਿਆ।